ਜਦੋਂ ਤੁਸੀਂ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਕੋਲੇ ਜਾਂਦੇ ਹੋ, ਉਹ ਚੀਜ਼ਾਂ ਸਾਰੀਆਂ ਉਹਨਾਂ ਕੋਲੇ ਹੈਗੀਆਂ। ਜਿੱਦਣ ਅਸੀਂ ਜਾਣਾ ਆ, ਉਦੋਂ ਇੱਕ ਦਿਨ ਪਹਿਲਾਂ ਸਾਡਾ ਬਿੱਲ ਬਣ ਜਾਂਦਾ ਵੀ ਇੰਨੇ ਅਸੀਂ ਟੈਕਸ ਉਹ ਕਰਦੇ ਹਾਂ। ਉਹਦਾ ਨੱਬੇ ਪਰਸੈਂਟ ਪਰਿਵਾਰ ਇਹੀ ਕਰਦੇ, ਸਾਰੀਆਂ ਚੀਜ਼ਾਂ ਬਣਾਉਂਦੇ ਨੇ। ਦਸ ਪਰਸੈਂਟ ਉਹੀ ਪਰਿਵਾਰ ਨੇ ਉਹਨਾਂ ਨੂੰ ਯੂਟੀਲਾਈਜ਼ ਕਰਦੇ ਨੇ, ਇੱਥੋਂ ਚੀਜ਼ ਇੱਦਾਂ ਇੱਥੇ ਕਿੱਦਾਂ ਜਾਊਗੀ। ਸਵਾ ਸੱਤ ਲੱਖ ਸੀ ਉਹਨਾਂ ਦਾ, ਸਿਰਫ ਤੀਹ ਹਜ਼ਾਰ ਡਾਲਰ ਬੱਚਿਆਂ ਨੂੰ ਮਿਲਿਆ।
ਜੀ।
ਹੁਣ ਬਾਕੀ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਇਨਵੈਸਟ ਕਰਦੇ ਹਾਂ, ਉਸ 'ਤੇ ਟੈਕਸ ਲੱਗਦਾ।
ਪਿਛਲੇ ਮਹੀਨੇ ਦੀ ਖਬਰ ਬਹੁਤ ਚਰਚਾ ਦੇ ਵਿੱਚ ਸੀ ਕਿ ਅੰਟਾਰੀਓ ਦੇ ਵਿੱਚ ਇੱਕ ਬੱਚਿਆਂ ਦੇ ਮਾਂ-ਬਾਪ ਇੱਕ ਸਾਲ ਦੇ ਵਿੱਚ ਵਿੱਚ ਥੋੜ੍ਹੇ ਥੋੜ੍ਹੇ ਫਰਕ ਨਾਲ ਤੁਰ ਗਏ ਤੇ ਉਹਨਾਂ ਨੂੰ ਸੀ ਆਰ ਏ ਨੇ ਸਾਢੇ ਛੇ ਲੱਖ ਡਾਲਰ ਦੇ ਕਰੀਬ ਉਹਨਾਂ ਦੇ ਵੱਲੋਂ ਬਿੱਲ ਕੱਢ ਦਿੱਤਾ। ਮਾਂ-ਬਾਪ ਕੋਲੇ ਪੈਸੇ ਵੀ ਸੋਹਣੇ ਸੀ, ਸੇਵ ਵੀ ਚੰਗੇ ਕੀਤੇ ਹੋਏ ਸੀ, ਪਰ ਇਹੋ ਜਿਹਾ ਹੋਇਆ ਕੀ ਕਿ ਉਹਨਾਂ ਨੂੰ ਸਾਢੇ ਛੇ ਲੱਖ ਡਾਲਰ ਦਾ ਬਿੱਲ ਆ ਗਿਆ। ਕੀ ਇਹ ਤੋਂ ਬਚਿਆ ਜਾ ਸਕਦਾ ਸੀ? ਉਹਨਾਂ ਨੇ ਹੁਣ ਇਹ ਕਿਹਾ ਵੀ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਇਹ ਨਾ ਹੋਵੇ। ਇਹ ਜਾਣਨ ਦੇ ਲਈ ਅਸੀਂ ਥਿੰਕ ਇੰਸ਼ੋਰੈਂਸ ਤੇ ਪਰਮਿੰਦਰ ਥਿੰਦ ਹੋਣਾ ਕੋਲ ਆਏ ਹਾਂ। ਥਿੰਦ ਸਾਹਿਬ, ਇਹ ਘਟਨਾ ਤੁਸੀਂ ਵੀ ਸੁਣੀ ਹੋਊਗੀ, ਇਹ ਇਹਦੇ ਤੋਂ ਕਿਸੇ ਤਰੀਕੇ ਨਾਲ ਬਚਿਆ ਜਾ ਸਕਦਾ ਸੀ ਜਾਂ ਇਹ ਸਾਢੇ ਛੇ ਲੱਖ ਡਾਲਰ ਉਹਨਾਂ ਨੂੰ ਕਿੱਦਾਂ ਨਿਕਲਿਆ ਜੀ?
ਹਾਂਜੀ, ਬਿਲਕੁਲ ਬਚਿਆ ਜਾ ਸਕਦਾ ਸੀਗਾ, ਪਰ ਉਹੀ ਹੈ ਵੀ ਜਦ ਅਸੀਂ ਕਈ ਵਾਰੀ ਬੈਂਕ ਕੋਲੇ ਜਾਂਦੇ ਹਾਂ, ਸਾਡੇ ਕੋਲ ਜਦੋਂ ਪੈਸੇ ਹੁੰਦੇ, ਇਹੀ ਕਹਿੰਦੇ ਵੀ ਜੋ ਚੀਜ਼ਾਂ ਜਿੱਥੇ ਜਾਂਦੇ, ਜੋ ਚੀਜ਼ਾਂ ਉਹ ਆਫਰ ਕਰ ਸਕਦੇ ਨੇ ਸਾਨੂੰ, ਕਹਿੰਦੇ ਆਰ ਆਰ ਐਸ ਪੀ ਲੈ ਲਓ, ਟੀ ਐਫ ਐਸ ਏ ਲੈ ਲਓ ਜਾਂ ਮੋਰਗੇਜ ਲੈ ਲਓ ਜਾਂ ਲਾਈਨ ਆਫ ਕ੍ਰੈਡਿਟ ਲੈ ਲਓ, ਕਿਉਂਕਿ ਇੰਸ਼ੋਰੈਂਸ ਦੀ ਗੱਲ ਨਹੀਂ ਕਰਦੇ। ਕਿਉਂਕਿ ਮੈਂ ਤਾਂ ਹੀ ਕਹਿੰਦਾ ਵੀ ਜਦੋਂ ਤੁਸੀਂ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਕੋਲੇ ਜਾਂਦੇ ਹੋ, ਉਹ ਚੀਜ਼ਾਂ ਸਾਰੀਆਂ ਉਹਨਾਂ ਕੋਲੇ ਹੈਗੀਆਂ ਨੇ, ਉਹ ਚੀਜ਼ਾਂ ਜੋ ਬੈਂਕ ਵੀ ਆਫਰ ਕਰਦਾ, ਨਾਲ ਲਾਈਫ ਇੰਸ਼ੋਰੈਂਸ ਵੀ ਹੈਗੀ ਹੈ। ਜੇ ਕਿਤੇ ਉਸੇ ਪਰਿਵਾਰ ਦੇ ਕੋਲੇ ਸਿਰਫ ਬਾਕੀ ਸਾਰਾ ਕੁਝ ਉਹਨਾਂ ਨੇ ਵਧੀਆ ਕੀਤਾ ਸੀਗਾ, ਪਰ ਇੱਕ ਚੀਜ਼ ਨਹੀਂ ਸੀ ਉਹਨਾਂ ਕੋਲ, ਲਾਈਫ ਇੰਸ਼ੋਰੈਂਸ ਨਹੀਂ ਸੀਗੀ। ਜੇ ਕਿਤੇ ਇਹਦੇ ਅੱਧਿਆਂ ਪੈਸਿਆਂ ਦੀ ਵੀ ਲਾਈਫ ਇੰਸ਼ੋਰੈਂਸ ਕਰਾਈ ਹੁੰਦੀ, ਜਿਹੜਾ ਸਾਰੀ ਪ੍ਰੋਸੀਡ ਸੀ ਟੈਕਸ ਫਰੀ ਬੱਚਿਆਂ ਨੂੰ ਜਾਣੀ ਸੀ। ਐਗਜ਼ਾਮਪਲ, ਜੇ ਦੋ ਮਿਲੀਅਨ ਦੀ ਵੀ ਇੰਸ਼ੋਰੈਂਸ ਹੁੰਦੀ, ਕਿੱਥੇ ਉਨੇ ਪੈਸਿਆਂ 'ਚ ਦੋ ਤੋਂ ਚਾਰ ਮਿਲੀਅਨ ਦੀ ਲਾਈਫ ਇੰਸ਼ੋਰੈਂਸ ਆ ਜਾਣੀ ਸੀਗੀ, ਉਹ ਸਾਰੀ ਟੈਕਸ ਫਰੀ ਬੱਚਿਆਂ ਨੂੰ ਮਿਲਣੀ ਸੀ। ਹੁਣ ਜਿਹੜੀ ਵੀ ਇੱਥੇ ਅਸੀਂ ਇਨਵੈਸਟਮੈਂਟ ਕਰਦੇ ਹਾਂ, ਭਾਵੇਂ ਟੀ ਐਫ ਐਸ ਏ ਹੋਇਆ, ਆਰ ਆਰ ਐਸ ਪੀ ਹੋਇਆ, ਜਾਂ ਅਸੀਂ ਘਰ ਵੀ ਲੈਂਦੇ ਹਾਂ, ਜਿੱਦਣ ਅਸੀਂ ਜਾਣਾ ਆ, ਉਦੋਂ ਇੱਕ ਦਿਨ ਪਹਿਲਾਂ ਸਾਡਾ ਬਿੱਲ ਬਣ ਜਾਂਦਾ ਵੀ ਇੰਨੇ ਅਸੀਂ ਟੈਕਸ ਉਹ ਕਰਦੇ ਹਾਂ। ਅਤੇ ਜਿਹੜਾ ਸੀ ਆਰ ਏ ਦਾ ਸਾਡਾ ਇੱਕ ਅਨਵਾਂਟਡ ਜਿਹੜਾ ਚਾਈਲਡ ਹੈਗਾ ਵੀ ਸਭ ਨਾਲ ਜਿਹੜਾ ਉਹਨੇ ਟੈਕਸ ਸਾਰਿਆਂ ਨਾਲੋਂ ਪਹਿਲਾਂ ਮੰਗਣਾ ਆਪਦਾ ਹਿੱਸਾ, ਅਤੇ ਫਿਰ ਉਹਨਾਂ ਉਹਨੂੰ ਦੇਣ ਵਾਸਤੇ ਵੀ ਸਾਡੇ ਕੋਲ ਪੈਸੇ ਕਿੱਥੇ ਆਉਣਗੇ? ਲਿਕੁਇਡਿਟੀ ਸਾਨੂੰ ਚਾਹੀਦੀ ਹੈ। ਇਸੇ ਕਰਕੇ ਜਿਹੜੀਆਂ ਇੰਸ਼ੋਰੈਂਸ ਆ, ਉਹ ਇਸ ਚੀਜ਼ ਨੂੰ ਪ੍ਰੋਟੈਕਟ ਕਰਦੀ ਹੈ, ਜੋ ਵੀ ਇਸ ਲੈਣ ਦੇਣ ਹੈ, ਇੱਕ ਬ੍ਰਿਜ ਬਣ ਗਿਆ। ਐਗਜ਼ਾਮਪਲ, ਨੱਬੇ ਪਰਸੈਂਟ ਪਰਿਵਾਰ ਇਹੀ ਕਰਦੇ, ਸਾਰੀਆਂ ਚੀਜ਼ਾਂ ਬਣਾਉਂਦੇ ਨੇ। ਦਸ ਪਰਸੈਂਟ ਉਹੀ ਪਰਿਵਾਰ ਨੇ ਉਹਨਾਂ ਨੂੰ ਯੂਟੀਲਾਈਜ਼ ਕਰਦੇ ਨੇ, ਇੱਥੋਂ ਚੀਜ਼ ਇੱਦਾਂ ਇੱਥੇ ਕਿੱਦਾਂ ਜਾਊਗੀ, ਹੁਣ ਟਰਾਂਸਫਰ ਸਾਰਾ ਕੁਛ ਕਿੱਦਾਂ ਹੋਊਗਾ। ਅਸੀਂ ਚਲੇ ਗਏ, ਸਾਡੇ ਨਾਲ ਲਾਇਬਿਲਿਟੀਆਂ ਵੀ ਨਹੀਂ ਗਈਆਂ, ਅਸੀਂ ਜੋ ਅਸੀਂ ਟੈਕਸ ਦੇਣਾ ਉਹ ਟੈਕਸ ਦੇਣਾ ਹੀ। ਸੋ ਇਸ ਪਰਿਵਾਰ ਦੇ ਨਾਲ ਇੱਦਾਂ ਹੀ ਹੋਈ, ਕਿਉਂਕਿ ਦੋਵੇਂ ਜਿਹੜੇ ਹਸਬੈਂਡ ਵਾਈਫ ਸੀ ਇੱਕੋ ਸਾਲ 'ਚ ਜਾਂਦੇ ਲੱਗੇ, ਪਰ ਜੋ ਉਹਨਾਂ ਦੀ ਆਰ ਆਰ ਐਸ ਪੀ ਹੈਗੀ ਸੀ, ਸਿੱਧਾ ਹੀ ਫਿਫਟੀ ਪਰਸੈਂਟ ਟੈਕਸ ਪੈ ਗਿਆ ਉਸ 'ਤੇ, ਉਹ ਬੱਚਿਆਂ ਕੋਲੇ ਗਈ, ਜਾਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਸੀਗੀ, ਉਹ ਪ੍ਰਾਪਰਟੀ 'ਤੇ ਵੀ ਟੈਕਸ ਲੱਗ ਗਿਆ। ਸਵਾ ਮੈਨੂੰ ਲੱਗਦਾ ਸਵਾ ਕੁ ਸੱਤ ਲੱਖ ਸੀ ਉਹਨਾਂ ਦਾ, ਸਿਰਫ ਤੀਹ ਹਜ਼ਾਰ ਡਾਲਰ ਬੱਚਿਆਂ ਨੂੰ ਮਿਲਿਆ।
ਜੀ,
ਸੋ ਹੁਣ ਉਹੀ ਤੁਸੀਂ ਸੋਚੋ, ਜੇ ਇਹੀ ਕਿਤੇ ਸਹੀ ਉਹਨਾਂ ਨੇ ਸਟ੍ਰੈਟਜੀ ਕੀਤੀ ਹੁੰਦੀ, ਜੇ ਉਹਨਾਂ ਕੋਲ ਇੰਸ਼ੋਰੈਂਸ ਹੁੰਦੀ, ਜੇ ਸੱਤ ਲੱਖ 'ਚ ਉਹਨਾਂ ਨੇ ਦੋ ਲੱਖ ਵੀ ਪਾਏ ਹੁੰਦੇ ਕਿਤੇ ਮਿਲੀਅਨ ਤੇ ਦੋ ਮਿਲੀਅਨ ਦੀ ਲਾਈਫ ਇੰਸ਼ੋਰੈਂਸ ਹੋਣੀ ਸੀਗੀ। ਅਤੇ ਇਸੇ ਕਰਕੇ ਉਹ ਹੁਣ ਕਹਿ ਰਹੇ ਵੀ, ਉਹ ਕਹਿ ਰਹੇ ਸਾਡੇ ਪਰਿਵਾਰ ਦੇ ਨਾਲ ਤਾਂ ਇਹ ਹੋ ਗਿਆ, ਅਸੀਂ ਚਾਹੁੰਦੇ ਹਾਂ ਵੀ ਹੋਰ ਕੈਨੇਡੀਅਨ ਵੀ ਸਤਰਕ ਰਹਿਣ, ਵੀ ਅਸੀਂ ਚੀਜ਼ਾਂ ਬਣਾਉਂਦੇ ਰਹਿੰਦੇ ਹਾਂ, ਪਰ ਜਦੋਂ ਅੱਗੇ ਟਰਾਂਸਫਰ ਹੋਣੀ ਆ, ਉਸ ਚੀਜ਼ 'ਤੇ ਟੈਕਸ ਲੱਗਣਾ, ਸਾਨੂੰ ਉਸ ਚੀਜ਼ ਵਾਸਤੇ ਤਿਆਰ ਚਾਹੀਦਾ।
ਮਤਲਬ ਜਿੰਨੀ ਉਹਨਾਂ ਦੀ ਵੈਲਥ ਸੀਗੀ ਜਾਂ ਉਹਨਾਂ ਦਾ ਸਾਢੇ ਸੱਤ ਲੱਖ ਆਰ ਆਰ ਐਸ ਪੀ ਦੇ ਵਿੱਚ ਜਿੱਥੇ ਵੀ ਪਿਆ ਸੀਗਾ, ਜੇ ਉਹਨਾਂ ਕੋਲ ਇੰਸ਼ੋਰੈਂਸ ਹੁੰਦਾ ਫਿਰ ਇਹ ਟੈਕਸੇਬਲ ਨਹੀਂ ਸੀ।
ਬਿਲਕੁਲ, ਜਿਹੜੀ ਲਾਈਫ ਇੰਸ਼ੋਰੈਂਸ ਹੈ ਉਹ ਟੈਕਸ ਫ੍ਰੀ ਪ੍ਰੋਸੀਡ ਹੁੰਦੇ ਨੇ, ਬੈਨੀਫਿਸ਼ਰੀ ਨੂੰ ਟੈਕਸ ਫ੍ਰੀ ਜਾਂਦੇ, ਕਿਉਂਕਿ ਅਸੀਂ ਆਪਦੀ ਟੈਕਸ ਕਟਾ ਕੇ ਆਪਦੀ ਲਾਈਫ ਇੰਸ਼ੋਰੈਂਸ ਲੈਂਦੇ ਹਾਂ ਅਤੇ ਸਾਰੀ ਪ੍ਰੋਸੀਡ ਜਿਹੜੀ ਆ ਉਹ ਟੈਕਸ ਫ੍ਰੀ। ਹੁਣ ਬਾਕੀ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਇਨਵੈਸਟ ਕਰਦੇ ਹਾਂ, ਉਸ 'ਤੇ ਟੈਕਸ ਲੱਗਦਾ, ਜੇ ਭਾਵੇਂ T F S A, R R S P ਤੋਂ ਬਗੈਰ। ਆਰ ਆਰ ਐਸ ਪੀ 'ਚ ਵੀ ਮਨੀ ਟੈਕਸ ਡੈਫਰਡ ਗਰੋਥ ਹੁੰਦੀ, ਜਦੋਂ ਕਢਾਉਂਦੇ ਉਦੋਂ ਟੈਕਸ ਲੱਗਦਾ। ਹੁਣ ਜੇ ਬੰਦਾ ਨਹੀਂ ਰਿਹਾ ਅਤੇ ਜਦੋਂ ਅੱਗੇ ਕਿਸੇ ਬੈਨੀਫਿਸ਼ਰੀ ਨੂੰ ਜਾਊਗੀ, ਸਪਾਊਸ ਨੂੰ ਤਾਂ ਜੇ ਫ੍ਰੀ ਹੋ ਜਾਂਦੀ ਰੋਲ ਓਵਰ, ਉਸ 'ਤੇ ਟੈਕਸ ਨਹੀਂ ਲੱਗਦਾ, ਪਰ ਜਦੋਂ ਅੱਗੇ ਬੱਚਿਆਂ ਨੂੰ ਜਾਣੀ ਆ, ਸਟੇਟ ਨੂੰ ਜਾਣੀ ਆ, ਉਸ 'ਤੇ ਟੈਕਸ ਲੱਗਣਾ।
ਜੀ, ਬਹੁਤ ਬਹੁਤ ਸ਼ੁਕਰੀਆ ਸਿੰਘ ਸਾਹਿਬ, ਮਿਹਰਬਾਨੀ ਜੀ।
Thank you ਜੀ।
ਬਹੁਤ ਮਹੱਤਵਪੂਰਨ ਨੁਕਤਾ ਇਹ ਅੰਟੈਰੀਓ ਦੀ ਖਬਰ ਪਿਛਲੇ ਮਹੀਨੇ ਦੀ, ਸਾਢੇ ਸੱਤ ਲੱਖ ਦੇ ਕਰੀਬ ਸੇਵਿੰਗ ਤੇ ਸਾਢੇ ਛੇ ਲੱਖ ਦੇ ਕਰੀਬ ਸੀ ਆਰ ਏ ਨੇ ਉਹਨਾਂ ਦੇ ਵੱਲ ਕੱਢ ਦਿੱਤਾ। ਲਾਈਫ ਇੰਸ਼ੋਰੈਂਸ ਦੇ ਨਾਲ ਇਹਦੇ ਤੋਂ ਬਚਿਆ ਜਾ ਸਕਦਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਥਿੰਕ ਇੰਸ਼ੋਰੈਂਸ ਦੇ ਉੱਤੇ ਜਿਹੜਾ ਨੰਬਰ ਆ ਰਿਹਾ, ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ। ਪਿਛਲੇ ਮਹੀਨੇ ਦੀ ਖਬਰ ਬਹੁਤ ਚਰਚਾ ਦੇ ਵਿੱਚ ਸੀ ਕਿ ਅੰਟੈਰੀਓ ਦੇ ਵਿੱਚ ਇੱਕ ਬੱਚਿਆਂ ਦੇ ਮਾਂ-ਬਾਪ ਇੱਕ ਸਾਲ ਦੇ ਵਿੱਚ ਵਿੱਚ ਥੋੜ੍ਹੇ ਥੋੜ੍ਹੇ ਫਰਕ ਨਾਲ ਤੁਰ ਗਏ ਤੇ ਉਹਨਾਂ ਨੂੰ ਸੀ ਆਰ ਏ ਨੇ ਸਾਢੇ ਛੇ ਲੱਖ ਡਾਲਰ ਦੇ ਕਰੀਬ ਉਹਨਾਂ ਦੇ ਵੱਲੋਂ ਬਿੱਲ ਕੱਢ ਦਿੱਤਾ। ਮਾਂ-ਬਾਪ ਕੋਲੇ ਪੈਸੇ ਵੀ ਸੋਹਣੇ ਸੀ, ਸੇਵ ਵੀ ਚੰਗੇ ਕੀਤੇ ਹੋਏ ਸੀ, ਪਰ ਇਹੋ ਜਿਹਾ ਹੋਇਆ ਕੀ ਕਿ ਉਹਨਾਂ ਨੂੰ ਸਾਢੇ ਛੇ ਲੱਖ ਡਾਲਰ ਦਾ ਬਿੱਲ ਆ ਗਿਆ। ਕੀ ਇਹ ਤੋਂ ਬਚਿਆ ਜਾ ਸਕਦਾ ਸੀ? ਉਹਨਾਂ ਨੇ ਹੁਣ ਇਹ ਕਿਹਾ ਵੀ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਇਹ ਨਾ ਹੋਵੇ। ਇਹ ਜਾਣਨ ਦੇ ਲਈ ਅਸੀਂ ਥਿੰਕ ਇੰਸ਼ੋਰੈਂਸ ਤੇ ਪਰਮਿੰਦਰ ਥਿੰਦ ਹੋਣਾਂ ਕੋਲ ਆਏ ਹਾਂ। ਥਿੰਦ ਸਾਹਿਬ, ਇਹ ਘਟਨਾ ਤੁਸੀਂ ਵੀ ਸੁਣੀ ਹੋਊਗੀ, ਇਹ ਇਹਦੇ ਤੋਂ ਕਿਸੇ ਤਰੀਕੇ ਨਾਲ ਬਚਿਆ ਜਾ ਸਕਦਾ ਸੀ ਜਾਂ ਇਹ ਸਾਢੇ ਛੇ ਲੱਖ ਡਾਲਰ ਉਹਨਾਂ ਨੂੰ ਕਿੱਦਾਂ ਨਿਕਲਿਆ ਜੀ?
ਹਾਂਜੀ, ਬਿਲਕੁਲ ਬਚਿਆ ਜਾ ਸਕਦਾ ਸੀਗਾ, ਪਰ ਉਹੀ ਹੈ ਵੀ ਜਦ ਅਸੀਂ ਕਈ ਵਾਰੀ ਬੈਂਕ ਕੋਲੇ ਜਾਂਦੇ ਹਾਂ, ਸਾਡੇ ਕੋਲ ਜਦੋਂ ਪੈਸੇ ਆਉਂਦੇ, ਇਹੀ ਕਹਿੰਦੇ ਵੀ ਜੋ ਚੀਜ਼ਾਂ ਜਿੱਥੇ ਜਾਂਦੇ, ਜੋ ਚੀਜ਼ਾਂ ਉਹ ਆਫਰ ਕਰ ਸਕਦੇ ਨੇ ਸਾਨੂੰ, ਕਹਿੰਦੇ ਆਰ ਆਰ ਐਸ ਪੀ ਲੈ ਲਓ, ਟੀ ਐਫ ਐਸ ਏ ਲੈ ਲਓ ਜਾਂ ਮੋਰਗੇਜ ਲੈ ਲਓ ਜਾਂ ਲਾਈਨ ਆਫ ਕ੍ਰੈਡਿਟ ਲੈ ਲਓ, ਕਿਉਂਕਿ ਇੰਸ਼ੋਰੈਂਸ ਦੀ ਗੱਲ ਨਹੀਂ ਕਰਦੇ। ਕਿਉਂਕਿ ਮੈਂ ਤਾਂ ਹੀ ਕਹਿੰਦਾ ਵੀ ਜਦੋਂ ਤੁਸੀਂ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਕੋਲੇ ਜਾਂਦੇ ਹੋ, ਉਹ ਚੀਜ਼ਾਂ ਸਾਰੀਆਂ ਉਹਨਾਂ ਕੋਲੇ ਹੈਗੀਆਂ ਨੇ, ਉਹ ਚੀਜ਼ਾਂ ਜੋ ਬੈਂਕ ਵੀ ਆਫਰ ਕਰਦਾ, ਨਾਲ ਲਾਈਫ ਇੰਸ਼ੋਰੈਂਸ ਵੀ ਹੈਗੀ ਹੈ। ਜੇ ਕਿਤੇ ਉਸੇ ਪਰਿਵਾਰ ਦੇ ਕੋਲੇ ਸਿਰਫ ਬਾਕੀ ਸਾਰਾ ਕੁਝ ਉਹਨਾਂ ਨੇ ਵਧੀਆ ਕੀਤਾ ਸੀਗਾ, ਪਰ ਇੱਕ ਚੀਜ਼ ਨਹੀਂ ਸੀ ਉਹਨਾਂ ਕੋਲ, ਲਾਈਫ ਇੰਸ਼ੋਰੈਂਸ ਨਹੀਂ ਸੀਗੀ। ਜੇ ਕਿਤੇ ਇਹਦੇ ਅੱਧਿਆਂ ਪੈਸਿਆਂ ਦੀ ਵੀ ਲਾਈਫ ਇੰਸ਼ੋਰੈਂਸ ਕਰਾਈ ਹੁੰਦੀ, ਜਿਹੜਾ ਸਾਰੀ ਪ੍ਰੋਸੀਡ ਸੀ ਟੈਕਸ ਫਰੀ ਬੱਚਿਆਂ ਨੂੰ ਜਾਣੀ ਸੀ। ਐਗਜ਼ਾਮਪਲ, ਜੇ ਦੋ ਮਿਲੀਅਨ ਦੀ ਵੀ ਇੰਸ਼ੋਰੈਂਸ ਹੁੰਦੀ, ਕਿੱਥੇ ਉਨੇ ਪੈਸਿਆਂ 'ਚ ਦੋ ਤੋਂ ਚਾਰ ਮਿਲੀਅਨ ਦੀ ਲਾਈਫ ਇੰਸ਼ੋਰੈਂਸ ਆ ਜਾਣੀ ਸੀਗੀ, ਉਹ ਸਾਰੀ ਟੈਕਸ ਫਰੀ ਬੱਚਿਆਂ ਨੂੰ ਮਿਲਣੀ ਸੀ। ਹੁਣ ਜਿਹੜੀ ਵੀ ਇੱਥੇ ਅਸੀਂ ਇਨਵੈਸਟਮੈਂਟ ਕਰਦੇ ਹਾਂ, ਭਾਵੇਂ ਟੀ ਐਫ ਐਸ ਏ ਹੋਇਆ, ਆਰ ਆਰ ਐਸ ਪੀ ਹੋਇਆ, ਜਾਂ ਅਸੀਂ ਘਰ ਵੀ ਲੈਂਦੇ ਹਾਂ, ਜਿੱਦਣ ਅਸੀਂ ਜਾਣਾ ਆ ਉਦੋਂ ਇੱਕ ਦਿਨ ਪਹਿਲਾਂ ਸਾਡਾ ਬਿੱਲ ਬਣ ਜਾਂਦਾ ਵੀ ਇੰਨੇ ਅਸੀਂ ਟੈਕਸ ਉਹ ਕਰਦੇ ਹਾਂ। ਅਤੇ ਜਿਹੜਾ ਸੀ ਆਰ ਏ ਦਾ ਸਾਡਾ ਇੱਕ ਅਨਵਾਂਟਡ ਜਿਹੜਾ ਚਾਈਲਡ ਹੈਗਾ ਵੀ ਸਭ ਨਾਲ ਜਿਹੜਾ ਉਹਨੇ ਟੈਕਸ ਸਾਰਿਆਂ ਨਾਲੋਂ ਪਹਿਲਾਂ ਮੰਗਣਾ ਆਪਦਾ ਹਿੱਸਾ, ਅਤੇ ਫਿਰ ਉਹਨਾਂ ਉਹਨੂੰ ਦੇਣ ਵਾਸਤੇ ਵੀ ਸਾਡੇ ਕੋਲ ਪੈਸੇ ਕਿੱਥੇ ਆਉਣਗੇ? ਲਿਕੁਇਡਿਟੀ ਸਾਨੂੰ ਚਾਹੀਦੀ ਹੈ। ਇਸੇ ਕਰਕੇ ਜਿਹੜੀਆਂ ਇੰਸ਼ੋਰੈਂਸ ਆ ਉਹ ਇਸ ਚੀਜ਼ ਨੂੰ ਪ੍ਰੋਟੈਕਟ ਕਰਦੀ ਹੈ, ਜੋ ਵੀ ਇਸ ਲੈਣ ਦੇਣ ਹੈ ਇੱਕ ਬ੍ਰਿਜ ਬਣ ਗਿਆ। ਐਗਜ਼ਾਮਪਲ, ਨੱਬੇ ਪਰਸੈਂਟ ਪਰਿਵਾਰ ਇਹੀ ਕਰਦੇ, ਸਾਰੀਆਂ ਚੀਜ਼ਾਂ ਬਣਾਉਂਦੇ ਨੇ, ਦਸ ਪਰਸੈਂਟ ਉਹੀ ਪਰਿਵਾਰ ਨੇ ਉਹਨਾਂ ਨੂੰ ਯੂਟੀਲਾਈਜ਼ ਕਰਦੇ ਨੇ, ਇੱਥੋਂ ਚੀਜ਼ ਇੱਦਾਂ ਇੱਥੇ ਕਿੱਦਾਂ ਜਾਊਗੀ, ਹੁਣ ਟਰਾਂਸਫਰ ਸਾਰਾ ਕੁਛ ਕਿੱਦਾਂ ਹੋਊਗਾ। ਅਸੀਂ ਚਲੇ ਗਏ, ਸਾਡੇ ਨਾਲ ਲਾਇਬਿਲਿਟੀਆਂ ਵੀ ਨਹੀਂ ਗਈਆਂ, ਅਸੀਂ ਜੋ ਅਸੀਂ ਟੈਕਸ ਦੇਣਾ ਉਹ ਟੈਕਸ ਦੇਣਾ ਹੀ। ਸੋ ਇਸ ਪਰਿਵਾਰ ਦੇ ਨਾਲ ਇੱਦਾਂ ਹੀ ਹੋਈ, ਕਿਉਂਕਿ ਦੋਵੇਂ ਜਿਹੜੇ ਹਸਬੈਂਡ ਵਾਈਫ ਸੀ ਇੱਕੋ ਸਾਲ 'ਚ ਜਾਂਦੇ ਲੱਗੇ, ਪਰ ਜੋ ਉਹਨਾਂ ਦੀ ਆਰ ਆਰ ਐਸ ਪੀ ਹੈਗੀ ਸੀ, ਸਿੱਧਾ ਹੀ ਫਿਫਟੀ ਪਰਸੈਂਟ ਟੈਕਸ ਪੈ ਗਿਆ ਉਸ 'ਤੇ, ਉਹ ਬੱਚਿਆਂ ਕੋਲੇ ਗਈ। ਜਾਂ ਉਹਨਾਂ ਦੀ ਜਿਹੜੀ ਪ੍ਰੋਪਰਟੀ ਸੀਗੀ, ਉਹ ਪ੍ਰੋਪਰਟੀ 'ਤੇ ਵੀ ਟੈਕਸ ਲੱਗ ਗਿਆ। ਸਵਾ ਮੈਨੂੰ ਲੱਗਦਾ ਸਵਾ ਕੁ ਸੱਤ ਲੱਖ ਸੀ ਉਹਨਾਂ ਦਾ, ਸਿਰਫ ਤੀਹ ਹਜ਼ਾਰ ਡਾਲਰ ਬੱਚਿਆਂ ਨੂੰ ਮਿਲਿਆ।
ਜੀ,
ਸੋ ਹੁਣ ਉਹੀ ਤੁਸੀਂ ਸੋਚੋ, ਜੇ ਇਹੀ ਕਿਤੇ ਸਹੀ ਉਹਨਾਂ ਨੇ ਸਟ੍ਰੈਟਜੀ ਕੀਤੀ ਹੁੰਦੀ, ਜੇ ਉਹਨਾਂ ਕੋਲ ਇੰਸ਼ੋਰੈਂਸ ਹੁੰਦੀ, ਜੇ ਸੱਤ ਲੱਖ 'ਚ ਉਹਨਾਂ ਨੇ ਦੋ ਲੱਖ ਵੀ ਪਾਏ ਹੁੰਦੇ, ਕਿਤੇ ਮਿਲੀਅਨ ਤੇ ਦੋ ਮਿਲੀਅਨ ਦੀ ਲਾਈਫ ਇੰਸ਼ੋਰੈਂਸ ਹੋਣੀ ਸੀਗੀ। ਅਤੇ ਇਸੇ ਕਰਕੇ ਉਹ ਹੁਣ ਕਹਿ ਰਹੇ ਵੀ ਉਹ ਕਹਿ ਰਹੇ ਸਾਡੇ ਪਰਿਵਾਰ ਦੇ ਨਾਲ ਤਾਂ ਇਹ ਹੋ ਗਿਆ, ਅਸੀਂ ਚਾਹੁੰਦੇ ਹਾਂ ਵੀ ਹੋਰ ਕੈਨੇਡੀਅਨ ਵੀ ਸਤਰਕ ਰਹਿਣ, ਵੀ ਅਸੀਂ ਚੀਜ਼ਾਂ ਬਣਾਉਂਦੇ ਰਹਿੰਦੇ ਹਾਂ, ਪਰ ਜਦੋਂ ਅੱਗੇ ਟਰਾਂਸਫਰ ਹੋਣੀ ਆ ਉਸ ਚੀਜ਼ 'ਤੇ ਟੈਕਸ ਲੱਗਣਾ, ਸਾਨੂੰ ਉਸ ਚੀਜ਼ ਵਾਸਤੇ ਤਿਆਰ ਚਾਹੀਦਾ।
ਮਤਲਬ ਜਿੰਨੀ ਉਹਨਾਂ ਦੀ ਵੈਲਥ ਸੀਗੀ ਜਾਂ ਉਹਨਾਂ ਦਾ ਸਾਢੇ ਸੱਤ ਲੱਖ ਆਰ ਆਰ ਐਸ ਪੀ ਦੇ ਵਿੱਚ ਜਿੱਥੇ ਵੀ ਪਿਆ ਸੀਗਾ, ਜੇ ਉਹਨਾਂ ਕੋਲ ਇੰਸ਼ੋਰੈਂਸ ਹੁੰਦਾ ਫਿਰ ਇਹ ਟੈਕਸੇਬਲ ਨਹੀਂ ਸੀ।
ਬਿਲਕੁਲ, ਜਿਹੜੀ ਲਾਈਫ ਇੰਸ਼ੋਰੈਂਸ ਹੈ ਉਹ ਟੈਕਸ ਫ੍ਰੀ ਪ੍ਰੋਸੀਡ ਹੁੰਦੇ ਨੇ, ਬੈਨੀਫਿਸ਼ਰੀ ਨੂੰ ਟੈਕਸ ਫ੍ਰੀ ਜਾਂਦੇ, ਕਿਉਂਕਿ ਅਸੀਂ ਆਪਦੀ ਟੈਕਸ ਕਟਾ ਕੇ ਆਪਦੀ ਲਾਈਫ ਇੰਸ਼ੋਰੈਂਸ ਲੈਂਦੇ ਹਾਂ ਅਤੇ ਸਾਰੀ ਪ੍ਰੋਸੀਡ ਜਿਹੜੀ ਆ ਉਹ ਟੈਕਸ ਫ੍ਰੀ। ਹੁਣ ਬਾਕੀ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਇਨਵੈਸਟ ਕਰਦੇ ਹਾਂ ਉਸ 'ਤੇ ਟੈਕਸ ਲੱਗਦਾ, ਜੇ ਭਾਵੇਂ T F S A, R R S P ਤੋਂ ਬਗੈਰ। ਆਰ ਆਰ ਐਸ ਪੀ 'ਚ ਵੀ ਮਨੀ ਟੈਕਸ ਡੈਫਰਡ ਗਰੋਥ ਹੁੰਦੀ, ਜਦੋਂ ਕਢਾਉਂਦੇ ਉਦੋਂ ਟੈਕਸ ਲੱਗਦਾ। ਹੁਣ ਜੇ ਬੰਦਾ ਨਹੀਂ ਰਿਹਾ ਅਤੇ ਜਦੋਂ ਅੱਗੇ ਕਿਸੇ ਬੈਨੀਫਿਸ਼ਰੀ ਨੂੰ ਜਾਊਗੀ, ਸਪਾਊਸ ਨੂੰ ਤਾਂ ਜੇ ਫ੍ਰੀ ਹੋ ਜਾਂਦੀ ਰੋਲ ਓਵਰ, ਉਸ 'ਤੇ ਟੈਕਸ ਨਹੀਂ ਲੱਗਦਾ, ਪਰ ਜਦੋਂ ਅੱਗੇ ਬੱਚਿਆਂ ਨੂੰ ਜਾਣੀ ਆ, ਸਟੇਟ ਨੂੰ ਜਾਣੀ ਆ, ਉਸ 'ਤੇ ਟੈਕਸ ਲੱਗਣਾ।
ਜੀ, ਬਹੁਤ ਬਹੁਤ ਸ਼ੁਕਰੀਆ ਸਿੰਘ ਸਾਹਿਬ, ਮਿਹਰਬਾਨੀ।
Thank you ਜੀ।
ਬਹੁਤ ਮਹੱਤਵਪੂਰਨ ਨੁਕਤਾ ਇਹ ਅੰਟੈਰੀਓ ਦੀ ਖਬਰ ਪਿਛਲੇ ਮਹੀਨੇ ਦੀ, ਸਾਢੇ ਸੱਤ ਲੱਖ ਦੇ ਕਰੀਬ ਸੇਵਿੰਗ ਤੇ ਸਾਢੇ ਛੇ ਲੱਖ ਦੇ ਕਰੀਬ ਸੀ ਆਰ ਏ ਨੇ ਉਹਨਾਂ ਦੇ ਵੱਲ ਕੱਢ ਦਿੱਤਾ। ਲਾਈਫ ਇੰਸ਼ੋਰੈਂਸ ਦੇ ਨਾਲ ਇਹਦੇ ਤੋਂ ਬਚਿਆ ਜਾ ਸਕਦਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਥਿੰਕ ਇੰਸ਼ੋਰੈਂਸ ਦੇ ਉੱਤੇ ਜਿਹੜਾ ਨੰਬਰ ਆ ਰਿਹਾ, ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।